ਪੰਜਾਬ ਦੇ ਵਿੱਚ ਵੀ ਉਹ ਸਾਰੇ ਦੇ ਨੂੰ ਵਿਜ਼ਿਟ ਕਰਨਾ ਤੇ ਉਹਦੀ ਡਿਟੇਲ ਇਕੱਠੀ ਕਰਨੀ ਆ ਕਿ ਕਿਹੜਾ ਕਿਸ ਤਰ੍ਹਾਂ ਚੱਲ ਰਿਹਾ ਔਰ ਕਿੱਥੇ ਕਿਹਦੀ ਰਿਕੁਆਇਰਮੈਂਟ ਹੈ, ਕਿਉਂਕਿ ਇਹ 11 ਤਰੀਕ ਨੂੰ ਰਿਜ਼ਲਟ ਤੋਂ ਬਾਅਦ ਜਿਵੇਂ ਹੁਣ ਤਾਂ ਪੱਕਾ ਹੀ ਆ, ਪੂਰਾ ਹੀ ਆ ਕਿ ਸਰਕਾਰ ਆ ਰਹੀ ਹੈ ਸਾਡੀ। ਜਿਹੜੀ ਖਬਰ ਇਹ ਮਿਲੀ ਆ ਕਿ ਨਸ਼ਾ ਜਿਹੜੇ ਵੇਚਣ ਵਾਲੇ ਉਹਨਾਂ ਚੋਂ ਅੱਧਿਆਂ ਕੁ ਨੇ ਛੱਡ ਕੇ ਉਦੋਂ ਹੀ ਭੱਜ ਜਾਣਾ ਤੇ ਜਿੰਨੇ ਨਸ਼ਾ ਕਰਨ ਵਾਲੇ ਆ, ਨਸ਼ਾ ਮਿਲਣਾ ਨਹੀਂ, ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਭੇਜਣਾ। ਤੇ ਇਸ ਕਰਕੇ ਉਹ ਕੇਂਦਰਾਂ ਦੀ ਅਸੀਂ ਪਹਿਲਾਂ ਹੀ ਜਾ ਕੇ ਸਰਵੇ ਕਰਕੇ ਉੱਥੇ ਕੀ ਜ਼ਰੂਰਤ ਆ, ਕੀ ਉੱਥੇ ਘਾਟ ਆ, ਕੀ ਕਮੀ ਆ ਜਾਂ ਕਿਤੇ ਕੀ ਸ਼ਿਕਾਇਤ ਆ, ਇਹ ਅਸੀਂ ਸਾਰੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ। ਅੱਜ ਹੁਣ ਇਹ ਬਰਨਾਲੇ ਆਇਆ ਸੀ ਮੈਂ ਨਾਲ, ਇਸ ਤੋਂ ਬਰਨਾਲੇ ਦੇ ਸਾਡੇ ਉਮੀਦਵਾਰ ਵੀ ਇੱਥੇ ਨਾਲ ਨੇ। ਅੱਜ ਭਦੌੜ ਦੇ ਉਮੀਦਵਾਰ ਪਿਰਮਲ ਸਿੰਘ ਜੀ ਉਹ ਗਏ ਹੋਏ ਆ ਜੰਗੀਆਣਾ। ਹੁਣ ਉੱਥੇ ਮੈਂ ਜਾ ਰਿਹਾ ਭਦੌੜ। ਭਦੌੜ ਇੱਕ ਹੋਰ ਨਸ਼ਾ ਛਡਾਊ ਕੇਂਦਰ ਆ, ਉਹ ਫਿਰ ਉੱਥੇ ਜਾਣਾ। ਤੇ ਇਸ ਤਰ੍ਹਾਂ ਕਰਕੇ ਸਾਰੇ ਪੰਜਾਬ ਦੀ ਅਸੀਂ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ। ਔਰ ਇੱਥੇ ਦੀ ਜੋ ਹਾਲਤ ਆ, ਜਿਹੜੇ ਮੈਂ ਦੂਜੇ ਸੈਂਟਰਾਂ 'ਚ ਗਿਆ ਉਸ ਹਿਸਾਬ ਨਾਲ ਜਿਵੇਂ ਪੇਸ਼ੈਂਟ ਤੋਂ ਪਤਾ ਲੱਗਿਆ ਕਿ ਇਹ ਕੇਂਦਰ ਵੀ ਵਧੀਆ ਚੱਲ ਰਿਹਾ, ਕਿਉਂਕਿ ਲੁਧਿਆਣੇ ਤੋਂ ਵੀ ਇੱਥੇ ਪੇਸ਼ੈਂਟ ਆਉਂਦੇ ਆ, ਭਵਾਨੀਗੜ੍ਹ ਤੋਂ ਆਇਆ, ਹੋਰਾਂ ਕਈਆਂ ਜਗ੍ਹਾ ਤੋਂ ਇੱਥੇ ਜੋ ਮਰੀਜ਼ ਆਏ ਆ। ਔਰ ਇੱਥੇ 10 ਬੈੱਡ ਆ, ਬੈੱਡ ਘੱਟ ਆ ਤੇ ਮਰੀਜ਼ ਇੱਥੇ ਜ਼ਿਆਦਾ ਆਉਂਦੇ ਆ। ਤੇ ਉਹ ਜਿਹੜੀ ਚੀਜ਼ ਆ ਉਹ ਵੀ ਅਸੀਂ ਦੇਖਾਂਗੇ ਤਾਂ ਕਿ ਇੱਕਦਮ ਇਲਾਜ ਵਧੀਆ ਤੋਂ ਵਧੀਆ ਹੋਵੇ। ਤਾਂ ਇਹ ਚੀਜ਼ ਦੇਖੀ ਜਾਏਗੀ 11 ਤਰੀਕ ਤੋਂ ਬਾਅਦ।
ਸਰ, ਇੱਕ ਇੱਥੇ ਮਤਲਬ ਕਿ 200 ਰੁਪਈਆ ਪ੍ਰਤੀ ਬੈੱਡ ਇੱਥੇ ਵਸੂਲਦੇ ਨੇ, ਜਦੋਂ ਕਿ ਮਰੀਜ਼ ਪਹਿਲਾਂ ਹੀ ਮਤਲਬ ਕਿ ਜਿਵੇਂ ਕਹਿੰਦੇ ਆ ਵੀ ਨਸ਼ੇ ਦਾ ਘਰ ਖੋਖਲਾ ਕੀਤਾ ਹੁੰਦਾ ਹੈਗਾ ਉਹਦੇ ਪੇਰੈਂਟਸ ਨੂੰ। ਜਦੋਂ ਨੋਟਬੰਦੀ ਹੋਈ ਸੀਗੀ ਤਾਂ ਇੱਥੇ ਮਰੀਜ਼ਾਂ ਦੀ ਗਿਣਤੀ ਘੱਟ ਗਈ ਸੀ। ਕੀ ਤੁਹਾਡੀ ਸਰਕਾਰ ਆਉਣ ਤੇ ਇੱਥੇ ਫ੍ਰੀ ਕਰੋਗੇ ਇਹਨੂੰ?
ਸਾਡੀ ਸਰਕਾਰ ਦੀ ਪਾਲਿਸੀ ਆ ਕਿ ਅਸੀਂ ਇਸ ਨੂੰ ਬੈੱਡ ਵੀ ਮੁਫਤ ਤੇ ਨਾਲ ਦਵਾਈਆਂ ਵੀ ਮੁਫਤ ਕਰਾਂਗੇ।
ਡਾਕਟਰ ਸਾਹਿਬ,
ਨਾਲ ਦੀ ਨਾਲ ਜਿਹੜੇ ਕੋਈ ਪਰਿਵਾਰ ਐਸੇ ਆ ਜਿਹਦੇ ਵਿੱਚ ਕੋਈ ਜੀ ਉਹਨਾਂ ਨੂੰ ਸਾਂਭਣ ਵਾਲਾ ਨਹੀਂ ਹੈ, ਉਹ ਨੌਜਵਾਨਾਂ ਨੂੰ, ਵੀਰਾਂ ਨੂੰ, ਉੱਥੇ ਸਾਡੇ ਵਲੰਟੀਅਰ ਮਦਦ ਵੀ ਨਾਲ ਨਾਲ ਕਰਨਗੇ।
ਕਿਹੋ ਜਿਹੇ ਮਰੀਜ਼ ਜਿਹੜੇ ਜ਼ਿਆਦਾ ਅਫੈਕਟਡ ਆ ਰਹੇ ਨੇਗੇ, ਕਿਸ ਚੀਜ਼ ਦੇ ਆ ਰਹੇ?
ਜਿਹੜੀ ਜ਼ਿਆਦਾ ਆ ਰਹੀ ਆ ਉਹ ਚਿੱਟੇ ਦੀ ਆ ਰਹੀ ਆ,
ਵੀ ਚਿੱਟੇ ਨਾਲ ਜ਼ਿਆਦਾ ਪ੍ਰਭਾਵਿਤ ਨੇਗੇ?
ਚਿੱਟੇ ਨਾਲ ਜ਼ਿਆਦਾ ਪ੍ਰਭਾਵਿਤ ਨੇ ਉਹ ਆ ਰਹੇ।
ਇਹ sir government de addiction centre visit ਕਰ ਰਹੇ ਹੋ ਜਾਂ ਪ੍ਰਾਈਵੇਟ ਵੀ?
ਨਹੀਂ ਜੀ, ਅਸੀਂ ਪ੍ਰਾਈਵੇਟ ਵੀ ਕਰ ਰਹੇ।
ਇੱਥੇ ਪ੍ਰਾਈਵੇਟ ਕਿਹੜਾ ਵਿਜ਼ਿਟ ਕੀਤਾ ਨੀਅਰ ਬਾਈ ਤੁਸੀਂ?
ਅਜੇ ਤੱਕ ਇਹ ਗਵਰਨਮੈਂਟ ਵਾਲਾ ਕੀਤਾ ਤੇ ਪ੍ਰਾਈਵੇਟ ਵਾਲੇ ਹੁਣ ਉਹ ਜਿਹੜੇ ਤੁਹਾਡੇ ਇੱਥੇ ਉਮੀਦਵਾਰ ਨੇ ਮੀਤ ਹੇਅਰ, ਇਹ ਪ੍ਰਾਈਵੇਟ ਵਾਲੇ ਦੇਖਣਗੇ ਤੇ ਵਿਜ਼ਿਟ ਕਰਨਗੇ।
ਅੱਛਾ ਜੀ।
ਇਹ ਉਮੀਦਵਾਰ ਕਰਨਗੇ।
ਹਾਂਜੀ।
ਇੱਕ।